ਉਸਤਤਿ ਕਰੇ ਜਹਾਨੁ, ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ। ਸੱਚੇ ਮਾਰਗ ਚਲਦਿਆਂ। ਮਾਘ ਮਜਨ ਸੰਗ ਸਾਧੂਆ, ਤੂੜੀ ਕਰ ਇਸ਼ਨਾਨ। ਮਾਘ ਮਜਨ ਸੰਗ ਸਾਧੂਆ,
ਤੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਸਭਨਾ ਨੂੰ ਕਰ ਦਾਨ। ਸਭਨਾ ਨੂੰ ਕਰ ਦਾਨ। ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ। ਸੱਚੇ ਮਾਰਗ
ਚਲਦਿਆਂ।
ਉਸਤਤਿ ਕਰੇ ਜਹਾਨੁ। ਉਸਤਤਿ ਕਰੇ ਜਹਾਨੁ, ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ। ਸੱਚੇ ਮਾਰਗ ਚਲਦਿਆਂ।
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਨਮ ਕਰਮ ਮਲ ਉਤਰੈ,
ਮਨ ਤੇ ਜਾਏ ਗੁਮਾਨ।
ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਬਿਨਸੈ ਲੋਭ ਸੁਆਨ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ, ਸੱਚੇ
ਮਾਰਗ ਚਲਦਿਆਂ, ਸੱਚੇ
ਮਾਰਗ ਚਲਦਿਆਂ।
ਉਸਤਤਿ ਕਰੇ ਜਹਾਨੁ। ਉਸਤਤਿ ਕਰੇ ਜਹਾਨੁ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ। ਅੱਠ ਸੱਤ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ।
ਅਠ ਸਠ ਤੀਰਥ ਸਗਲ ਪੁੰਨ,
ਜੀ ਦਇਆ ਪਰਵਾਣ।
ਜਿਸਨੋ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਸਨੋ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ। ਸੱਚੈ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ,
ਉਸਤਤਿ ਕਰੇ ਜਹਾਨੁ। ਉਸਤਤਿ ਕਰੇ ਜਹਾਨੁ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਗੁਰ ਮਿਹਰਬਾਨ। ਮਾਘ ਸੁਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ। ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ।
ਉਸਤਤਿ ਕਰੇ ਜਹਾਨੁ, ਉਸਤਤਿ ਕਰੇ ਜਹਾਨੁ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ
ਚਲਦਿਆਂ।
ਮਾਘ ਮਜਨ ਸੰਗ ਸਾਧੂਆ,
ਧੂੜ ਕਰ ਇਸਨਾਨ।
ਹਰ ਕਾ ਨਾਮ ਧਿਆਏ ਸੁਣ,
ਸਭਨਾ ਨੂੰ ਕਰ ਦਾਨ।
ਹਰ ਕਾ ਨਾਮ ਧਿਆਏ ਸੁਣ,
ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ
ਚਲਦਿਆਂ,
ਸੱਚੇ ਮਾਰਗ ਚਲਦਿਆਂ,
ਸੱਚੇ ਮਾਰਗ ਚਲਦਿਆਂ।
ਉਸਤਤਿ ਕਰੇ ਜਹਾਨੁ, ਉਸਤਤਿ ਕਰੇ ਜਹਾਨੁ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ। ਵਾਹਿਗੁਰੂ ਜੀ।